ਸਾਡਾ ਦੋ ਹਜ਼ਾਰ ਬਾਈ ਦੇ ਵਿੱਚ ਸਾਨੂੰ ਸੱਤ ਪਰਸੈਂਟ ਵੋਟਾਂ ਪਈਆਂ ਸੀ ਪੰਜਾਬ ਦੇ ਵਿੱਚ, ਔਰ ਤੁਸੀਂ ਇਸ ਇਲੈਕਸ਼ਨ ਦੇ ਵਿੱਚ, ਚੌਵੀ ਦੀ ਲੋਕ ਸਭਾ ਦੀ ਇਲੈਕਸ਼ਨ ਵਿੱਚ ਤੁਸੀਂ ਤੁਹਾਡੇ ਸਾਹਮਣੇ ਰਿਜ਼ਲਟ ਹੋਣਗੇ। ਇਹ ਸੱਤ ਤੋਂ ਸਾਡੀ ਜਿਹੜਾ ਵੋਟ ਬੈਂਕ ਸ਼ੇਅਰ ਹੈ ਨਾ, ਉਹ ਸਾਡਾ ਤਕਰੀਬਨ ਵੀਹ ਨੂੰ ਪਾਰ ਕਰੇਗਾ। ਸਾਰੀ ਸੀਟ ਦੇ ਜਿਹੜੇ ਵੀ ਜਿੰਨੇ ਵੀ ਕਾਰਜਕਰਤਾ ਸੀਗਾ, ਉਹਨਾਂ ਨੂੰ ਪਾਰਟੀ ਨੇ ਸਾਰਿਆਂ ਦੀ ਰਾਏ ਲਈ ਔਰ ਸਾਰਿਆਂ ਨੇ ਕਿਹਾ ਵੀ ਲੋਕਲ ਬੰਦਾ ਚਾਹੀਦਾ ਸਾਨੂੰ, ਬਾਹਰਲਾ ਕੋਈ ਐਕਟਰ ਹੋਏ, ਕੋਈ ਡਾਇਰੈਕਟਰ ਹੋਏ ਤੇ ਜਾਂ ਜਿਹੜੇ ਜਿਹੜੇ ਕੋਈ ਫੌਜੀ ਹੋਏ। ਉਹਨਾਂ ਕਿਹਾ ਲੋਕਲ ਬੰਦਾ ਹੋਏ, ਕਿਉਂਕਿ ਅਸੀਂ ਕੰਮ ਲੈਣੇ ਲੋਕਲ ਬੰਦੇ ਤੋਂ, ਬਾਂਹ ਫੜਨੀ ਲੋਕਲ ਬੰਦੇ ਤੋਂ। ਲੀਡਰ ਲੋਕਲ ਹੋਏਗਾ ਤੇ ਫੇਰ ਹੀ ਜਾ ਕੇ ਲੋਕਾਂ ਦੇ ਕੰਮ ਹੋਣਗੇ। ਸਨੀ ਦਿਓਲ ਤਾਂ ਜੋ ਜਿੱਤਿਆ ਆਇਆ ਹੀ ਨਹੀਂ।
FatehJang Singh Bajwa ਕਿੱਦਾਂ ਦੇ ਉਮੀਦਵਾਰ ਨੇ?
ਦੇਖੋ, ਇਹ ਤਾਂ ਪਾਰਟੀ ਨੇ ਵੇਖਣਾ, ਇਹ ਤਾਂ ਪਾਰਟੀ ਨੇ ਚੋਣ ਕਰਨੀ ਹੈ ਕੈਂਡੀਡੇਟ ਦੀ। ਜੇ ਪਾਰਟੀ ਮੌਕਾ ਦੇਗੀ ਤੇ ਫਿਰ ਡਟ ਕੇ ਲੜਾਂਗੇ, ਨਹੀਂ ਕਿਸੇ ਹੋਰ ਨੂੰ ਟਿਕਟ ਦੇ ਦੇਗੀ।
ਬੀਜੇਪੀ ਔਰ ਅਕਾਲੀ ਦਲ ਮੁੜ ਕੇ ਗੱਠਜੋੜ ਹੋ ਰਿਹਾ, ਲੇਕਿਨ ਕੱਲ ਸੁਖਬੀਰ ਬਾਦਲ ਦਾ ਇੱਕ ਸੀ ਬਿਆਨ ਕਿ ਨਹੀਂ, ਇਦਾਂ ਦੀ ਗੱਲ ਨਹੀਂ, ਇਹ ਇੱਕ ਮਿੱਥ ਹੈਗਾ, ਇੱਕ ਮੀਡੀਆ ਦਾ ਬਣਾਇਆ ਹੋਇਆ ਗੱਲ ਹੈ, ਆਪਾਂ ਤੇਰਾਂ ਦੀ ਤੇਰਾਂ ਦੀ ਲੜੀ।
ਹਾਂ ਬਿਲਕੁਲ, ਅਸੀਂ ਵੀ ਤੇਰਾਂ ਦੀ ਤਿਆਰੀ 'ਚ।
ਲੋਕ ਸਭਾ ਚੋਣਾਂ ਦੀ ਗੱਲ ਕਰੀਏ ਤੇ ਦੋ ਹਜ਼ਾਰ ਲੋਕ ਸਭਾ ਚੋਣਾਂ ਦੋ ਹਜ਼ਾਰ ਵੀਹ ਚੌਵੀ ਦੀ ਔਰ ਤਿਆਰੀਆਂ ਜਿਹੜੀਆਂ ਲਗਭਗ ਜਿਹੜੀਆਂ ਹਰ ਪਾਰਟੀ ਵੱਲੋਂ ਕੀਤੀਆਂ ਜਾ ਰਹੀਆਂ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਵੀ ਉਮੀਦਵਾਰਾਂ ਦੀ ਇੱਕ ਸੂਚੀ ਜਾਰੀ ਕਰ ਦਿੱਤੀ ਗਈ ਹੈ, ਲੇਕਿਨ ਬਾਕੀ ਜਿਹੜੀਆਂ ਰਾਜਨੀਤਿਕ ਪਾਰਟੀਆਂ ਉਹ ਹਜੇ ਗੱਠਜੋੜ ਦੀਆਂ ਨੀਤੀ ਦੇ ਨਾਲ ਚੱਲ ਰਹੀਆਂ। ਕੋਈ ਇਹ ਕਹਿ ਸਕਦੇ ਕਿ ਕਈ ਲੀਡਰ ਇੱਕ ਦੂਸਰੇ ਨੂੰ ਪਾਰਟੀ ਵੀ ਚੇਂਜ ਕਰਕੇ ਇਹ ਦੇਖਣ ਨੂੰ ਮਿਲ ਰਿਹਾ ਕਿ ਬਦਲ ਅਦਲਾ ਬਦਲੂ ਵੀ ਚੱਲ ਰਹੀਆਂ। ਆਪ ਮੇਰੇ ਨਾਲ ਨੇ FatehJang Singh Bajwa ਜੋ ਬੀਜੇਪੀ ਦੇ ਵਾਈਸ ਪ੍ਰਧਾਨ ਨੇ, ਉਹਨਾਂ ਨਾਲ ਵੀ ਗੱਲ ਕਰਦੇ ਆ ਕਿ ਕਿਵੇਂ ਦੀਆਂ ਤਿਆਰੀਆਂ ਬੀਜੇਪੀ ਵੱਲੋਂ। ਬਾਜਵਾ ਸਾਹਿਬ, ਕਿਵੇਂ ਦੀਆਂ ਤਿਆਰੀਆਂ ਬੀਜੇਪੀ ਵੱਲੋਂ, ਕਿਉਂਕਿ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਤੁਸੀਂ ਦੇਖ ਹੀ ਰਹੇ ਦੋ ਹਜ਼ਾਰ ਬਾਈ ਦੇ ਵਿੱਚ ਵੀ ਆਪਾਂ ਦੇਖਿਆ ਕਿ ਪੰਜਾਬ ਦੇ ਵਿੱਚ ਬੀਜੇਪੀ ਨੇ ਜਿਸ ਤਰੀਕੇ ਨਾਲ ਇੱਕ ਗੇਮ ਪਲੇ ਕੀਤੀ, ਔਰ ਜੇ ਚੌਵੀ ਦੀ ਗੱਲ ਕਰੀਏ ਤਾਂ ਕਿਵੇਂ ਦੀਆਂ ਰਹਿਣਗੀਆਂ ਤਿਆਰੀਆਂ?
ਦੇਖੋ, ਜਿੱਥੋਂ ਤੱਕ ਭਾਰਤੀ ਜਨਤਾ ਪਾਰਟੀ ਦੀ ਆਰਗੇਨਾਈਜੇਸ਼ਨ ਜਾਂ ਤਿਆਰੀ ਦੀ ਗੱਲ ਹੈ ਤਾਂ ਕੋਈ ਵੀ ਪਾਰਟੀ ਇਹਦੇ ਲਾਗੇ ਤਾਗੇ ਵੀ ਹੈ, ਕਿਉਂਕਿ ਇਹ ਵਾਹਦ ਇੱਕ ਇਹੋ ਜਿਹੀ ਆਰਗੇਨਾਈਜੇਸ਼ਨ, ਇਹੋ ਜਿਹੀ ਪਾਰਟੀ ਹੈ ਵੀ ਜੇ ਅੱਜ ਇਲੈਕਸ਼ਨ ਕੋਈ ਖਤਮ ਹੋਈ ਹੈ ਤੇ ਅਗਲੇ ਦਿਨ ਫਿਰ ਇਹਦੀ ਮੀਟਿੰਗ ਹੁੰਦੀ ਵੀ ਆਓ ਅਗਲੀ ਇਲੈਕਸ਼ਨ ਦੀ ਤਿਆਰੀ ਕਰੀਏ। ਸਾਡਾ ਦੋ ਹਜ਼ਾਰ ਬਾਈ ਦੇ ਵਿੱਚ ਸਾਨੂੰ ਸੱਤ ਪਰਸੈਂਟ ਵੋਟਾਂ ਪਈਆਂ ਸੀ ਪੰਜਾਬ ਦੇ ਵਿੱਚ, ਔਰ ਤੁਸੀਂ ਇਸ ਇਲੈਕਸ਼ਨ ਦੇ ਵਿੱਚ, ਚੌਵੀ ਦੀ ਲੋਕ ਸਭਾ ਦੀ ਇਲੈਕਸ਼ਨ ਵਿੱਚ ਤੁਸੀਂ ਤੁਹਾਡੇ ਸਾਹਮਣੇ ਰਿਜ਼ਲਟ ਹੋਣਗੇ। ਇਹ ਸੱਤ ਤੋਂ ਸਾਡੀ ਜਿਹੜਾ ਵੋਟ ਬੈਂਕ ਸ਼ੇਅਰ ਹੈ ਨਾ, ਉਹ ਸਾਡਾ ਤਕਰੀਬਨ ਵੀਹ ਨੂੰ ਪਾਰ ਕਰੇਗਾ, ਤੇ ਉਹਦੇ ਵਿੱਚ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਖੋਰਾ ਲੱਗਾ। ਲੋਕਾਂ ਨੇ ਜਿਸ ਚਾਅ ਦੇ ਨਾਲ ਆਮ ਆਦਮੀ ਪਾਰਟੀ ਨੂੰ ਚੁਣ ਕੇ ਲਿਆਂਦਾ ਸੀ, ਉਹਦੇ ਵਿੱਚ ਸਾਰਿਆਂ ਨੂੰ ਆਸ ਸੀ ਵੀ ਆਮ ਆਦਮੀ ਪਾਰਟੀ ਸਾਡੇ ਵਿੱਚੋਂ ਜਿਹੜੇ ਬੰਦੇ ਜਿਹੜੇ ਨੇ ਉਹਨਾਂ ਨੂੰ ਮੌਕਾ ਮਿਲਿਆ, ਲੋਕਾਂ ਨੇ ਬੜੀ ਆਸ ਨਾਲ ਇਹ ਸਾਰਾ ਕੰਮ ਕੀਤਾ। ਤੋ ਮੈਂ ਇਹ ਸਮਝਦਾ ਵੀ ਲੋਕਾਂ ਦਾ ਦਿਲ ਟੁੱਟ ਚੁੱਕਾ, ਕੰਮ ਬਿਲਕੁਲ ਨਹੀਂ ਹੋ ਰਿਹਾ, ਪੰਜਾਬ ਤੇ ਕਰਜ਼ਾ ਚੜ੍ਹ ਚੁੱਕਾ, ਲੋਕ ਇਸ ਪਾਰਟੀ ਦਾ ਹੁਣ ਬਦਲਾਅ ਚਾਹ ਰਹੇ।
ਸੂਚੀ ਆਈ, ਉਹਨੂੰ ਕਿਵੇਂ ਦੇਖਦੇ ਹੋ ਸੂਚੀ?
ਕੋਈ ਗੱਲ ਨਹੀਂ, ਜ਼ਮਾਨਤਾਂ ਜ਼ਬਤ। ਮੇਰੀ ਇੱਕ ਗੱਲ ਅੱਜ ਨੋਟ ਕਰ ਲਿਓ, ਸਰਕਾਰ ਇਹਨਾਂ ਦੀ ਹੈ, ਬਹੁਤ ਬੁਰੀ ਤਰ੍ਹਾਂ ਹਾਰਨਗੇ, ਕਈ ਜਗ੍ਹਾ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ। ਇਹਦਾ ਮਤਲਬ ਤੇ ਇਹਨਾਂ ਕੋਲ ਬੰਦਾ ਹੀ ਹੈ ਨਹੀਂ ਹੋਰ ਕੋਈ। ਇਹ ਪਾਰਟੀ ਦਾ ਮਕਸਦ ਕੀ, ਚਿਹਰਾ ਕੀ ਵਿਖਿਆ? ਜਿਹੜੇ ਲੋਕ ਇਹਨਾਂ ਦੀਆਂ ਦਰੀਆਂ ਵਿਛਾਉਂਦੇ ਨੇ, ਜਿਨ੍ਹਾਂ ਨੂੰ ਇਹ ਆਸ ਸੀ ਵੀ ਸਾਨੂੰ ਪਾਰਟੀ ਅਕੋਮੋਡੇਟ ਕਰੇਗੀ, ਉਹ ਤੇ ਵਿਚਾਰੇ ਉਹ ਤੇ ਦਰੀਆਂ ਵਿਛਾਉਣ ਜੋਗੇ ਰਹਿ ਗਏ। ਇਹਨਾਂ ਨੇ ਇੱਕ ਡਾਕਟਰ ਚੱਬੇਵਾਲ ਨੂੰ ਲੈਣ ਦਾ, ਰਾਜਕੁਮਾਰ ਚੱਬੇਵਾਲ ਨੂੰ, ਤੇ ਇਹ ਤੇ ਪਾਰਟੀਆਂ ਦੂਜੀਆਂ ਇਹਨਾਂ ਕੋਲ ਤਾਂ ਬੰਦਾ ਹੀ ਹੈ ਨਹੀਂ। ਜਲੰਧਰ ਵੇਲੇ ਇਹਨਾਂ ਨੇ ਉਹ ਰਿੰਕੂ ਲਿਆਂਦਾ ਸੀ, ਉਹਨੇ ਨਾ ਹੁਸ਼ਿਆਰਪੁਰ ਲਈ ਚੱਬੇਵਾਲ ਲੈ ਲਿਆ, ਹੋਰ ਉਡੀਕਣ ਡਏ ਨੇ ਕਿਤੇ ਖੱਬੇ ਸੱਜਿਓਂ ਕੋਈ ਚਿਹਰੇ। ਬਹੁਤ ਬੁਰਾ ਹਾਲ ਹੋ ਚੁੱਕਾ ਹੈ। ਇੱਕ ਜਦੋਂ ਪਾਰਟੀ ਨਵੀਂ ਬਣੀ ਸੀ, ਲੋਕਾਂ ਨੂੰ ਆਸ ਸੀ, ਉਦੋਂ ਇੱਕ ਚਾਅ ਹੁੰਦਾ ਲੋਕਾਂ ਨੂੰ। ਅੱਜ ਤਾਂ ਆਮ ਆਦਮੀ ਪਾਰਟੀ 'ਚ ਜਿਹੜਾ ਜਾਏਗਾ ਉਹ ਖੁਦਕਸ਼ੀ ਵਾਲਾ ਕੰਮ ਹੈ। ਤੋ ਬਾਕੀ ਵਕਤ ਦੱਸੇਗਾ।
ਇੱਕ ਚਰਚਾ ਰਹਿੰਦੀ ਹੈ ਕਿ ਗੁਰਦਾਸਪੁਰ ਲੋਕ ਸਭਾ ਹਲਕੇ ਤੋਂ ਹਮੇਸ਼ਾ ਹਰ ਵਾਰੀ ਇੱਕ ਉਮੀਦਵਾਰ ਐਕਟਰ ਆਉਂਦਾ, ਕੁਝ ਲੋਕਾਂ ਦੀ ਵੀ ਇਹ ਰਿਜ਼ੈਂਟਮੈਂਟ ਵੀ ਹੈਗੀ ਹੈ ਕਿ ਬਾਹਰੋਂ ਉਮੀਦਵਾਰ ਲਿਆ ਜਾਏ ਜਾਂ ਬਾਲੀਵੁੱਡ ਤੋਂ ਆਉਂਦਾ। ਉਹ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਕਿ ਹਜੇ ਚਾਹੇ ਨਹੀਂ ਹਜੇ ਤੱਕ ਅਨਾਉਂਸ ਹੋਇਆ ਕੋਈ ਉਮੀਦਵਾਰ, ਲੇਕਿਨ ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼?
ਦੇਖੋ, ਇਹ ਸਾਰੀ ਸੀਟ ਦੇ ਜਿਹੜੇ ਵੀ ਜਿੰਨੇ ਵੀ ਕਾਰਜਕਰਤਾ ਸੀਗਾ, ਉਹਨਾਂ ਨੂੰ ਪਾਰਟੀ ਨੇ ਸਾਰਿਆਂ ਦੀ ਰਾਏ ਲਈ ਔਰ ਸਾਰਿਆਂ ਨੇ ਕਿਹਾ ਵੀ ਲੋਕਲ ਬੰਦਾ ਚਾਹੀਦਾ ਸਾਨੂੰ, ਬਾਹਰਲਾ ਕੋਈ ਐਕਟਰ ਹੋਏ, ਕੋਈ ਡਾਇਰੈਕਟਰ ਹੋਏ ਤੇ ਜਾਂ ਜਿਹੜੇ ਜਿਹੜੇ ਕੋਈ ਫੌਜੀ ਹੋਏ। ਉਹਨਾਂ ਕਿਹਾ ਲੋਕਲ ਬੰਦਾ ਹੋਏ, ਕਿਉਂਕਿ ਅਸੀਂ ਕੰਮ ਲੈਣੇ ਲੋਕਲ ਬੰਦੇ ਕੋਲ, ਬਾਂਹ ਫੜਨੀ ਲੋਕਲ ਬੰਦੇ ਦੀ। ਲੀਡਰ ਲੋਕਲ ਹੋਏਗਾ ਤੇ ਫੇਰ ਹੀ ਜਾ ਕੇ ਲੋਕਾਂ ਦੇ ਕੰਮ ਹੋਣਗੇ। ਸਨੀ ਦਿਓਲ ਤਾਂ ਜੋ ਜਿੱਤਿਆ ਆਇਆ ਹੀ ਨਹੀਂ, ਤੇ ਲੋਕਾਂ ਦਾ ਉਹ ਜਿਹੜਾ ਪਾਰਟੀ ਵੀ ਇਸ ਚੀਜ਼ ਤੇ ਜਿਹੜਾ ਵਰਕ ਕਰ ਰਹੀ ਹੈ। ਤੇ
FatehJang Singh Bajwa ਕਿੱਦਾਂ ਦੇ ਉਮੀਦਵਾਰ ਹੈਗੇ?
ਦੇਖੋ, ਇਹ ਤਾਂ ਪਾਰਟੀ ਨੇ ਵੇਖਣਾ, ਇਹ ਤਾਂ ਪਾਰਟੀ ਨੇ ਚੋਣ ਕਰਨੀ ਹੈ ਕੈਂਡੀਡੇਟ ਦੀ। ਜੇ ਪਾਰਟੀ ਮੌਕਾ ਦੇਗੀ ਤੇ ਫਿਰ ਡਟ ਕੇ ਲੜਾਂਗੇ, ਨਹੀਂ ਕਿਸੇ ਹੋਰ ਨੂੰ ਟਿਕਟ ਦੇ ਦੀ ਉਹਦੀ ਮਦਦ ਕਰਾਂਗੇ।
ਇੱਕ ਬੜੀ ਚਰਚਾ ਰਹਿੰਦੀ ਹੈ ਕਿ ਬੀਜੇਪੀ ਔਰ ਅਕਾਲੀ ਦਲ ਮੁੜ ਕੇ ਗੱਠਜੋੜ ਹੋ ਰਿਹਾ ਹੈ, ਲੇਕਿਨ ਕੱਲ੍ਹ ਸੁਖਬੀਰ ਬਾਦਲ ਦਾ ਇੱਕ ਸੀ ਬਿਆਨ ਕਿ ਨਹੀਂ, ਇੱਦਾਂ ਦੀ ਗੱਲ ਨਹੀਂ, ਇਹ ਇੱਕ ਮਿੱਥ ਹੈਗਾ, ਇੱਕ ਮੀਡੀਆ ਦਾ ਬਣਾਇਆ ਹੋਇਆ ਗੱਲ ਹੈ, ਆਪਾਂ ਤੇਰਾਂ ਦੀ ਤੇਰਾਂ ਤੇ ਲੜਾਂਗੇ।
ਹਾਂ ਬਿਲਕੁਲ, ਅਸੀਂ ਵੀ ਤੇਰਾਂ ਦੀ ਤਿਆਰੀ 'ਚ। ਇਹ ਤੇ ਲੋਕਾਂ ਮੀਡੀਆ ਨੇ ਇਹ ਗੱਲ ਗੱਲਬਾਤ ਹਮੇਸ਼ਾ ਦੇਖੋ ਇੰਡੀਆ ਅਲਾਇੰਸ ਦੀ ਚੱਲੀ, ਪੰਜਾਬ 'ਚ ਆਪ ਤੇ ਕਾਂਗਰਸ ਦਾ ਅਲਾਇੰਸ ਨਹੀਂ ਹੋਇਆ, ਤੇ ਅਲਾਇੰਸ ਦੀ ਗੱਲਬਾਤ ਚੱਲਦੀਆਂ ਹੁੰਦੀਆਂ ਨੇ, ਕਿਉਂਕਿ ਪੁਰਾਣੇ ਅਲਾਇੰਸ ਪਾਰਟਨਰ ਉੱਨੀ ਸੌ ਛਿਆਨਵੇਂ ਤੋਂ ਲੈ ਕੇ ਹਮੇਸ਼ਾ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦਾ ਅਲਾਇੰਸ ਪਾਰਟਨਰ ਰਿਹਾ। ਅਲਾਇੰਸ ਇਹ ਕੋਈ ਜ਼ਰੂਰੀ ਨਹੀਂ ਵੀ ਸੁਖਬੀਰ ਬਾਦਲ ਨਾਲ ਹੀ ਗੱਲ ਹੋ ਰਹੀ ਹੈ, ਹੋ ਸਕਦਾ ਉਹਨਾਂ ਦੇ ਕੋਈ ਹੋਰ ਰਿਪਰੈਜ਼ੈਂਟੇਟਿਵ ਬੰਦੇ ਗੱਲ ਕਰਦੇ ਨੇ ਜੀ ਇਸ ਤੇ ਮਕਾਨੇ। ਸੋ ਹੋ ਸਕਦਾ ਵੀ ਸੀਟ ਸ਼ੇਅਰਿੰਗ ਤੇ ਕੋਈ ਗੱਲਬਾਤ ਚੱਲ ਰਹੀ ਹੈ। ਜਿੱਦਣ ਕਲੈਰਿਟੀ ਹੋ ਗਈ, ਸਾਡੀ ਪਾਰਟੀ ਪੰਜਾਬ ਦੇ ਵਿੱਚ ਸਾਰੀਆਂ ਸੀਟਾਂ ਲੜਨ ਦੀ ਤਿਆਰੀ ਕਰੀ ਬੈਠੀ ਹੈ। ਜੇ ਅਲਾਇੰਸ ਹੋ ਗਿਆ ਫਿਰ ਉਸ ਹਿਸਾਬ ਨਾਲ ਕਰਾਂਗੇ, ਜੇ ਨਹੀਂ ਹੋਇਆ ਤੇ ਤਿਆਰ ਬਰ ਤਿਆਰ।
ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਅਦਰ ਸਟੇਟਸ ਦੇ ਅਲਾਇੰਸ, ਜਿਹਨੂੰ ਇੰਡੀਆ ਦਾ ਨਾਮ ਤੁਸੀਂ ਕਿਹਾ ਵੀ, ਉਹਨੂੰ ਦੇ ਕਿੱਦਾਂ ਦੇਖਦੇ ਹੋ ਕੱਲ ਵਾਲੇ ਇਨਸੀਡੈਂਟ ਤੋਂ ਬਾਅਦ, ਕਿ ਜਦੋਂ ਪੰਜਾਬ ਦੇ ਵਿੱਚ ਤੇ ਇੱਕ ਦੂਜੇ ਦੀ ਜੋੜ ਤੋੜ ਦੀ ਨੀਤੀ ਚੱਲ ਰਹੀ ਪਈ ਹੈ, ਥੋੜਾ ਜਿਹਾ ਅੱਗੇ ਚੱਲ ਜਾਈਏ ਤੇ ਹਰਿਆਣੇ 'ਚ ਇਕੱਠੇ ਲੜਦੇ ਪਏ, ਗੁਜਰਾਤ ਦੇ ਵਿੱਚ ਇਕੱਠੇ ਲੜਦੇ ਪਏ।
ਜੀ ਜੀ ਦੇਖੋ, ਗੱਲ ਇਹ ਹੈ ਵੀ ਲੋਕਾਂ ਨੂੰ ਸਮਝ ਆ ਗਈ ਹੈ ਵੀ ਮੋਦੀ ਜੀ ਨੂੰ ਰੋਕਣ ਦੇ ਲਈ, ਮੋਦੀ ਜੀ ਦੇ ਵਿਜੇ ਰੱਥ ਨੂੰ ਰੋਕਣ ਦੇ ਲਈ, ਡਬਲ ਇੰਜਨ ਦੀ ਸਰਕਾਰ ਨੂੰ ਰੋਕਣ ਦੇ ਲਈ ਇਹ ਸਾਰੇ ਸ਼ੜਯੰਤਰ ਇਹਨਾਂ ਕਰਨੇ ਨੇ। ਕਿਤੇ ਵੀ ਇਹਨਾਂ ਦਾ ਕੰਮ ਕਾਮਯਾਬ ਨਹੀਂ ਹੋ ਰਿਹਾ। ਤੁਸੀਂ ਦੇਖੋ ਨਾ, ਵੈਸਟ ਬੰਗਾਲ 'ਚ ਟੀਐਮਸੀ ਨੇ ਨਹੀਂ ਕੀਤਾ, ਮਮਤਾ ਬੈਨਰਜੀ ਕਹਿੰਦੀ ਵੀ ਅਸੀਂ ਇਹਨਾਂ ਨਾਲ ਗੱਲ ਹੀ ਨਹੀਂ ਕਰਨੀ। ਤੇ ਤੁਸੀਂ ਕਿਸੇ ਵੀ ਸਟੇਟ 'ਚ ਲੈ ਲਓ ਔਰ ਈਵਨ ਇਹਨਾਂ ਤਾਮਿਲਨਾਡੂ, ਦੂਜੀ ਜਗ੍ਹਾ, ਸਾਰੀ ਜਗ੍ਹਾ ਐਵਰੀਥਿੰਗ ਇਹਨਾਂ ਨਾਲ ਕੋਈ ਤਿਆਰ ਨਹੀਂ। ਆਮ ਆਦਮੀ ਪਾਰਟੀ ਗੁਜਰਾਤ ਉਹਨਾਂ ਦੇ ਪੰਜਾਬ 'ਚ ਨਹੀਂ ਹੈਗੇ। ਸੋ ਇਹ ਇਹ ਜਿੱਥੇ ਇਹਨਾਂ ਨੂੰ ਸੂਟ ਕਰਦਾ ਹੈ ਇੱਕ ਦੂਜੇ ਨੂੰ, ਸਿਰਫ ਮੋਦੀ ਜੀ ਦੇ ਅਗੇਂਸਟ ਉਹਨਾਂ ਨੂੰ ਰੋਕਣ ਦੀ ਗੱਲਬਾਤ ਹੈ, ਬਾਕੀ ਕੋਈ ਗੱਲ ਨਹੀਂ। ਮੋਦੀ ਜੀ ਚਾਰ ਸੌ ਤੋਂ ਵੱਧ ਸੀਟਾਂ ਬੀਜੇਪੀ ਜਿੱਤ ਕੇ ਆਏਗੀ। ਬੀਜੇਪੀ ਦਾ ਲਕਸ਼ ਹੈ ਔਰ ਇਹ ਲਕਸ਼ ਨੂੰ ਆਪਾਂ ਪੂਰਾ ਕਰਾਂਗੇ।
ਲਾਸਟ ਸਵਾਲ ਫਿਰ ਮੈਂ ਅਕਾਲੀ ਦਲ ਬਾਰੇ ਪੁੱਛੂੰਗਾ। ਫਤਿਹ ਜੰਗ ਸਿੰਘ ਬਾਜਵਾ, ਐਜ਼ ਅ FatehJang Singh Bajwa, ਕੀ ਅੱਜ ਸਮਝਦੇ ਨੇ ਕਿ ਅਕਾਲੀ ਦਲ ਔਰ ਬੀਜੇਪੀ ਦਾ ਗੱਠਜੋੜ ਹੋਣਾ ਚਾਹੀਦਾ?
ਜੀ ਦੇਖੋ, ਮੈਂ ਇਸ ਦੇ ਬਾਰੇ ਕੁਝ ਨਹੀਂ ਕਹਿ ਸਕਦਾ ਕਿਉਂਕਿ ਇਹ ਚੀਜ਼ਾਂ ਜਿਹੜੀਆਂ ਨੇ ਨਾ, ਪਾਰਟੀ ਹਾਈ ਕਮਾਂਡ ਨੇ ਦੇਖਣਾ। ਮੈਂ ਕੀ ਚਾਹੁੰਦਾ, ਮੇਰੇ ਚਾਹਣ ਨਾਲ ਕੁਝ ਨਹੀਂ ਹੋਣਾ ਤੇ ਨਾ ਉਹੋ ਜਿਹੀ ਸਟੇਟਮੈਂਟ ਬੰਦੇ ਨੂੰ ਦੇਣੀ ਚਾਹੀਦੀ ਹੈ ਜਿਹੜੀ ਸਾਡੀ ਪਾਰਟੀ ਹਾਈ ਕਮਾਂਡ ਦੇ ਉਲਟ ਜਾਏ। ਜੋ ਪਾਰਟੀ ਕਰੇਗੀ ਅਸੀਂ ਉਹਦੇ ਨਾਲ।
ਬਿਲਕੁਲ, ਤੁਸੀਂ ਦੇਖਿਆ ਕਿ ਉਹਨਾਂ ਨੇ ਦੱਸਿਆ ਕਿ ਬੀਜੇਪੀ ਦੀ ਵੀ ਪੂਰੀ ਤਿਆਰੀ ਹੈ ਔਰ ਜਿਹੜਾ ਇੱਕ ਨਾਰਾ ਦਿੱਤਾ ਗਿਆ ਚਾਰ ਸੌ ਪਲੱਸ ਦਾ ਨਾਰਾ ਲੈ ਕੇ ਚੱਲਦੇ ਪਏ ਨੇ ਔਰ ਬੀਜੇਪੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਜਿਹੜੇ ਮੁੱਦੇ ਨੇ ਉਹਨਾਂ ਨੂੰ ਲੈ ਕੇ ਜਾਣਗੇ ਔਰ ਲੋਕਾਂ ਦੇ ਵਿੱਚ ਜਾਣਗੇ ਔਰ ਇੱਥੇ ਇੱਕ ਜਿੱਤ ਦਾ ਦਾਅਵਾ ਕਰਦੇ ਨੇ FatehJang Singh Bajwa. ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, jagbani ਟੀਵੀ ਲਈ ਗੁਰਦਾਸਪੁਰ।